ਸਕੂਲਾਂ ਦੇ ਵਿੱਚ ਐਡਮਿਸ਼ਨ ਕਰਾਉਣ ਲਈ ਐਨਓਸੀ ਇਹਨਾਂ ਨੇ ਜ਼ਰੂਰੀ ਕਰਤੀ ਵੀ ਜੇ ਤੁਸੀਂ ਸਰਕਾਰੀ ਸਕੂਲਾਂ ਦੇ ਵਿੱਚੋਂ ਐਨਓਸੀ ਲੈ ਕੇ ਆਉਂਗੇ, ਅਸੀਂ ਫੇਰ ਐਡਮਿਸ਼ਨ ਦੇਵਾਂਗੇ। ਪਰ ਸਰਕਾਰੀ ਸਕੂਲ ਕੋਈ ਵੀ ਐਨਓਸੀ ਨਹੀਂ ਦਿੰਦਾ। ਕਿਉਂ ਨਹੀਂ ਦਿੰਦਾ? ਕਿਉਂਕਿ ਇਹ ਕਹਿੰਦਾ ਵੀ ਠੀਕ ਹੈ, ਤੁਸੀਂ ਸਾਡੇ ਕੋਲੇ ਭਰਤੀ ਕਰਾਓ, ਜੇ ਸਾਡੇ ਕੋਲੇ ਜਵਾਕ ਘੱਟ ਜਾਣਗੇ ਤਾਂ ਸਰਕਾਰੀ ਸਕੂਲਾਂ ਦੇ ਵਿੱਚ ਆਪ ਕੇ ਨੌਕਰੀਆਂ ਘੱਟ ਜਾਣਗੀਆਂ, ਜਵਾਕ ਘੱਟ ਜਾਣਗੇ ਤੇ ਸਰਕਾਰੀ ਸਕੂਲਾਂ ਦੇ ਵਿੱਚ ਨੌਕਰੀਆਂ ਨਹੀਂ ਮਿਲਣਗੀਆਂ। ਪਰ ਇਹ ਗੱਲ ਇੱਕ ਗਲਤ ਹੈ ਜੇ ਦੇਖੀ ਜਾਵੇ ਹੁਣ, ਕਿਉਂਕਿ ਇਹ ਸਾਰੀਆਂ ਸਟੇਟਾਂ ਦੇ ਵਿੱਚ ਲਾਗੂ ਆ। ਇਹ ਤਾਂ ਹੈ ਨਹੀਂ ਵੀ ਇਕੱਲਾ ਪੰਜਾਬ ਦੇ ਵਿੱਚ ਜਾਂ ਹੋਰ ਕਿਤੇ ਨਹੀਂ ਲਾਗੂ ਹੈਗਾ। ਚੰਡੀਗੜ੍ਹ ਲਾਗੂ ਆ, ਹਰਿਆਣੇ 'ਚ ਲਾਗੂ ਆ, ਦਿੱਲੀ ਲਾਗੂ ਆ, ਸਾਰੀਆਂ ਸਟੇਟਾਂ ਦੇ ਵਿੱਚ ਲਾਗੂ ਆ, ਇਕੱਲੀ ਪੰਜਾਬ 'ਚ ਨਹੀਂ। ਪਰ ਇਹ ਤਾਂ ਨਹੀਂ ਹੈਗਾ ਵੀ ਇਕੱਲੇ ਪੰਜਾਬ ਦੇ ਵਿੱਚ ਹੀ ਨੌਕਰੀਆਂ ਘਟਣਗੀਆਂ ਸਰਕਾਰੀ ਸਕੂਲਾਂ 'ਚ। ਜੇ ਘਟਣੀਆਂ ਹੁੰਦੀਆਂ, ਸਾਰੇ ਕਿਤੇ ਘਟਦੀਆਂ ਨਾ। ਤੇ ਇਹ ਮਾਮਲੇ ਇਹਨਾਂ ਚੱਕਰਾਂ ਕਰਕੇ ਆਪਣੀ ਪੰਜਾਬ ਦੀ ਸਰਕਾਰ ਵੀ ਲਾਗੂ ਹੋਣੀ। ਤੇ ਹੁਣ ਇਹਨਾਂ ਦੇ ਮਾਮਲੇ ਕੀ ਆ, ਮੰਨ ਲਓ ਪਹਿਲੀ ਕਲਾਸ ਤੋਂ ਲੈ ਕੇ ਅੱਠਵੀਂ ਕਲਾਸ ਤੱਕ ਬੱਚਾ ਜੇ ਚੰਗੀ ਸਕੂਲ ਦੇ ਵਿੱਚ ਚੰਗਾ ਮਾਂ ਕੇ ਬਿਨਾਂ ਫੀਸਾਂ ਤੋਂ ਪ੍ਰਾਈਵੇਟ ਸਕੂਲਾਂ 'ਚ ਪੜ੍ਹਦਾ ਤਾਂ ਇੱਕ ਚੰਗੀ ਸੋਚ ਨਾਲ ਹੀ ਪੜ੍ਹਦਾ। ਤੇ ਇਹ ਕਾਨੂੰਨ ਬਾਰੇ ਇਹਨਾਂ ਨੇ ਭਾਵੇਂ ਕੁਝ ਨਹੀਂ ਕੀਤਾ ਹੈਗਾ। ਆਹੀ ਸਾਰਾ ਕਿਤਾਬ ਇਹਨਾਂ ਦਾ ਨਸ਼ਿਆਂ ਵਿਰੁੱਧ ਹੈ। ਮਾਂ ਕੇ ਨਸ਼ੇ ਵੀ ਉਹੀ ਪੰਜਾਬ ਦੇ ਵਿੱਚ ਉਹੀ ਹਾਲ ਹੈ। ਤੇ ਮੈਨੂੰ ਤਾਂ ਵਧੀਆ ਲੱਗਿਆ ਵੀ ਤੁਹਾਡਾ ਭਾਈ ਸਾਰਾ ਪਿੰਡ ਇਕੱਠਾ ਹੋ ਕੇ ਬੈਠਾ ਹੈ ਨਾ, ਕੋਈ ਨਾ ਕੋਈ ਅੱਗੇ ਤੁਸੀਂ ਵੱਧ ਤਾਂ ਰਹੇ ਹੋ ਕਿਸੇ ਗੱਲ ਲਈ। ਨਹੀਂ ਜੀ, ਲਾਹਨਤਾਂ ਪੈਂਦੀਆਂ ਹੁੰਦੀਆਂ ਪਿੰਡਾਂ ਦੇ ਵਿੱਚ, ਤੇ ਐਂ ਇਕੱਠਾ ਹੋ ਕੇ ਮੈਂ ਤਾਂ ਬਹੁਤ ਘੱਟ ਦੇਖਿਆ ਇੱਦਾਂ ਦਾ, ਹਨਾ। ਤੁਸੀਂ ਬੈਠੇ ਹੋ, ਬਹੁਤ ਚੰਗੀ ਗੱਲ ਹੈ। ਤੇ ਬਾਕੀ ਜੇ ਤੁਸੀਂ ਅੱਗੇ ਵਧੋਗੇ, ਤੁਹਾਡੇ ਨਾਲ ਹੌਲੀ ਹੌਲੀ ਵਧ ਜਾਂਦਾ ਹੁੰਦਾ ਬੰਦਾ। ਹੁਣ ਜਿਵੇਂ ਬੇਅੰਤ ਸਿੰਘ ਹੀ ਲਾ ਲਓ, ਸਰਬਜੀਤ ਸਿੰਘ ਦੇ ਫਾਦਰ ਸਾਹਿਬ ਹਨਾ, ਜਿਨ੍ਹਾਂ ਨੇ ਮੌਕੇ ਇੰਦਰਾ ਗਾਂਧੀ ਮਾਰੀ ਸੀਗੀ, ਕਿਸੇ ਟਾਈਮ ਉਹ ਵੀ ਨਸ਼ੇ ਕਰਦੇ ਸੀਗੇ ਜੇ ਤੁਹਾਨੂੰ ਪਤਾ ਹੋਵੇ। ਪਰ ਜਦੋਂ ਗੱਲ ਧਰਮ ਤੇ ਆਈ, ਉਹਨਾਂ ਨੇ ਜਾ ਕੇ ਇੰਦਰਾ ਵੀ ਮਾਰਤੀ ਹਨਾ। ਤੇ ਜਿਹੜਾ ਉਹਨਾਂ ਦਾ ਮੁੰਡਾ ਸਰਬਜੀਤ ਸਿੰਘ ਹੈ, ਉਹ ਵੀ ਨਸ਼ੇ ਪੱਤੇ ਕਰਦਾ ਰਿਹਾ। ਤੇ ਹੁਣ ਮਾਂ ਕੇ ਬੰਦ ਦੀ ਗੱਲ ਕੀਤੀ, ਸਾਰਾ ਕੁਝ ਨਸ਼ੇ ਪੱਤੇ ਛੱਡੇ, ਲੋਕਾਂ ਨੇ ਵਧੀਆ ਪਿਆਰ ਦਿੱਤਾ, ਵਧੀਆ ਸਾਰਾ ਕੁਝ ਕੀਤਾ ਹਨਾ। ਤੇ ਇਹ ਨਹੀਂ ਹੈਗਾ ਵੀ ਨਸ਼ੇ ਦੇ ਉੱਤੇ ਤੁਸੀਂ ਮਾਂ ਕੇ ਆਪਦੇ ਉੱਤੇ ਹਾਵੀ ਕਰੋ। ਬਾਕੀ ਤੁਹਾਡਾ ਇਕੱਠ ਵਧੀਆ ਹੈਗਾ। ਮੈਂ ਤਾਂ ਕਹਿਣਾ ਵੀ ਤੁਸੀਂ ਇਹ ਚੀਜ਼ ਨੂੰ ਅੱਗੇ ਕੰਟੀਨਿਊ ਕਰੋ ਤੇ ਲੋਕਾਂ ਦੀ ਸਪੋਰਟ ਤਾਂ ਹੌਲੀ ਹੌਲੀ ਆਪਣੇ ਆਪ ਬਣ ਹੀ ਜਾਂਦੀ ਹੁੰਦੀ ਹੈ।
ਹੌਲੀ ਹੌਲੀ ਜੁੜ ਜਾਂਦੀ।
ਇੱਕ ਬੰਦਾ ਧਰੁਵ ਰਾਠੀ ਹੈ, ਜੇ ਤੁਸੀਂ ਕੋਈ ਜਾਣਦੇ ਹੋ। ਅੱਜ ਦੇ ਟਾਈਮ 'ਚ ਸਿਰਫ ਉਹ YouTube ਪਰ ਆ ਇਕੱਲਾ ਬੰਦਾ, ਤੇ ਉਹ ਬੰਦੇ ਨੇ ਮੋਦੀ ਨੂੰ ਵੀ ਵਕਤ ਪਾ ਰੱਖਿਆ। ਉਹ ਇਕੱਲਾ ਬੰਦਾ 100 ਕਰੋੜ ਵੋਟ ਲੈ ਕੇ ਰੱਖਿਆ ਆਪਦੀ। ਉਹ ਇਕੱਲੇ ਬੰਦੇ ਨੇ ਕਾਹਦੇ ਤੌਰ ਤੇ? ਸਿਰਫ ਐਜੂਕੇਸ਼ਨ ਦੇ ਤੌਰ ਤੇ। ਜੋ ਬੰਦੇ ਨੂੰ ਆ ਕੇ ਪੜ੍ਹਾਈ ਲਿਖਾਈ ਆਉਂਦੀ ਹੈ, ਉਹ ਬੰਦਾ ਇਕੱਲੀ ਇਕੱਲੀ ਗੱਲ ਜਦੋਂ ਮੋਦੀ ਕੋਈ ਬੋਲਦਾ ਨਾ, ਤਾਂ ਉਹ ਚੀਜ਼ ਨੂੰ ਸਾਹਮਣੇ ਉਹਦੇ ਐਕਸਪੋਜ਼ ਕਰ ਦਿੰਦਾ ਵੀ ਆਹ ਚੀਜ਼ ਇੱਥੇ ਤੂੰ ਬੋਲੀ ਹੈ ਤੇ ਇੱਥੇ ਤੂੰ ਮੁੱਕਰ ਗਿਆ। ਤੇ ਉਹ ਚੀਜ਼ਾਂ ਕਰਕੇ ਉਹ ਬੰਦੇ ਨੇ ਇਕੱਲੇ ਨੇ 100 ਕਰੋੜ ਵੋਟ ਆਪਦੇ ਆ ਕੇ ਇੱਕ ਤਰਫ ਕਰਵਾਤੀ। ਕਾਹਦੇ ਤੌਰ ਤੇ? ਆ ਕੇ ਪੜ੍ਹਾਈ ਲਿਖਾਈ ਦੇ ਤੌਰ ਤੇ। ਜੇ ਪੜ੍ਹੋਗੇ ਲਿਖੋਗੇ ਤਾਂ ਸਾਰਾ ਕੁਝ ਹੀ ਆ ਨਾ। ਜੇ ਕੋਈ ਨੌਲੇਜ ਹੀ ਨਹੀਂ ਹੋਊਗੀ ਤਾਂ ਫਿਰ ਕੀ ਕਰ ਸਕਦੇ?
ਕਿਹੜਾ ਪਿੰਡ ਆ ਬਾਈ ਤੇਰਾ?
ਮੇਰਾ ਹੀ ਅੱਖਾਂ ਵਾਲੀ ਆ, ਵੈਸੇ ਮੈਂ ਰਹਿਣਾ ਚੰਡੀਗੜ੍ਹ ਆ। ਰਾਈਟ ਟੂ ਐਜੂਕੇਸ਼ਨ ਐਕਟ ਨੂੰ ਲੈ ਕੇ ਅਸੀਂ ਮਾਂ ਕੇ ਬਹੁਤ ਕਰ ਰਹੇ ਹਾਂ। ਹਾਈ ਕੋਰਟ ਦੇ ਵਿੱਚ ਕੇਸ ਵੀ ਕਰਿਆ ਤੇ ਉੱਥੋਂ ਦੇ ਜਿਵੇਂ ਕੈਗ ਦੇ ਹੈਗੇ ਨੇ, ਅਸੀਂ ਇਹ ਮੁਹਿੰਮ ਨੂੰ ਪਾ ਕੇ ਪੰਜਾਬ ਦੇ ਵਿੱਚ ਲਾਗੂ ਕਰਵਾਉਣ ਲਈ ਬਹੁਤ ਕੁਝ ਕਰ ਰਹੇ ਹਾਂ। ਤੇ ਉਹੀ ਚੀਜ਼ ਮੈਂ ਤੁਹਾਨੂੰ ਵੀ ਤਾਂ ਦੱਸੀ ਆ ਵੀ ਇਹ ਨੌਲੇਜ, ਇਹ ਚੀਜ਼ ਬਾਰੇ ਲੋਕਾਂ ਨੂੰ ਪਤਾ ਤੱਕ ਨਹੀਂ ਹੈਗਾ।
ਹਾਂ, ਜੇ ਦੱਸਾਂਗੇ ਤਾਂ ਫੇਰ
ਇਹ ਚੀਜ਼ ਬਾਰੇ ਕਿਸੇ ਨੂੰ ਨਹੀਂ ਪਤਾ ਅੱਜ ਦੇ ਟਾਈਮ 'ਚ। ਮੈਂ ਕਹਿੰਦਾ ਜੇ ਤੁਸੀਂ 100 ਪਿੰਡ ਵੀ ਇਕੱਠਾ ਕਰ ਲਓਗੇ ਨਾ, 100 ਦੇ ਵਿੱਚੋਂ ਜੇ 10 ਬੰਦੇ, 100 ਪਿੰਡਾਂ 'ਚ 10 ਬੰਦੇ ਵੀ ਨਿਕਲੇ ਵੀ ਹਾਂ ਸਾਨੂੰ ਰਾਈਟ ਟੂ ਐਜੂਕੇਸ਼ਨ ਐਕਟ ਬਾਰੇ ਪਤਾ, ਤਾਂ ਕਹਿ ਦਿਓ। ਇਹ ਮਾਂ ਕੇ ਅੰਦਰੋਂ ਅੰਦਰ ਹੀ ਦੱਬੀ ਜਾਂਦੇ ਨੇ, ਕਿਸੇ ਦੇ ਲਾਗੂ ਤਾਂ ਇਹਨਾਂ ਨੇ ਹੋਣ ਨਹੀਂ ਦੇਣਾ।
ਜੇ ਪਤਾ ਲੱਗੂਗਾ ਤਾਂ ਫੇਰ ਹੀ ਅਗਲੇ ਕੰਨ ਚੱਕਣਗੇ ਹੁਣ।
ਜਦੋਂ ਗੱਲ ਹੀ ਅੱਜ ਹੀ ਸੁਣੀ ਇਹਨਾਂ ਨੇ, ਪਹਿਲੀ ਵਾਰ ਸੁਣੀ ਹੈ ਇਹ ਗੱਲ।
ਹਾਂ, ਇਹ ਤੁਸੀਂ ਮੰਨ ਕੇ ਆਪ ਹਿਸਾਬ ਲਾ ਲਓ ਵੀ ਪਹਿਲੀ ਕਲਾਸ ਤੋਂ ਲੈ ਕੇ 8ਵੀਂ ਕਲਾਸ ਤੱਕ ਕਿੱਡੇ ਮਰਜ਼ੀ ਕੋਈ ਮਰਜ਼ੀ ਪ੍ਰਾਈਵੇਟ ਸਕੂਲ ਹੈ, ਜਵਾਕ ਫ੍ਰੀ ਪੜੂਗਾ, ਕੋਈ ਫੀਸ ਦੇਣ ਦੀ ਲੋੜ ਨਹੀਂ। ਜੇ ਤੁਸੀਂ ਮੰਨ ਕੇ ਦੋ ਜਵਾਕ ਸੀਗੇ ਆਪਣਾ ਫਰੀਦਕੋਟ ਸਾਈਡ ਦੇ ਸੀਗੇ ਸ਼ਾਇਦ, ਉਹਨਾਂ ਨੂੰ ਮੰਨ ਕੇ ਪ੍ਰਾਈਵੇਟ ਸਕੂਲਾਂ 'ਚ ਗਏ, ਉਹ ਕਹਿੰਦੇ ਅਸੀਂ ਫ੍ਰੀ ਐਡਮਿਸ਼ਨ ਲੈਣੀ ਆ ਰਾਈਟ ਟੂ ਐਜੂਕੇਸ਼ਨ ਐਕਟ ਨੂੰ ਲੈ ਕੇ, ਉਹਨਾਂ ਨੇ ਦਿੱਤੀ ਨਹੀਂ ਹੈਗੀ।
ਆਹ ਵੇਖੋ ਰੱਜਿਆ।
ਤੇ ਫਿਰ ਉਹਨਾਂ ਨੇ ਕੀ ਕੀਤਾ, ਹਾਈ ਕੋਰਟ ਦੇ ਵਿੱਚ ਕੇਸ ਕਰਿਆ। ਕੇਸ ਕਰਨ ਤੋਂ ਬਾਅਦ ਅਗਲੇ ਦਿਨ ਹੀ ਹਾਈ ਕੋਰਟ ਨੇ ਮੰਨ ਕੇ ਉਹਨਾਂ ਨੂੰ ਐਨਓਸੀ ਪ੍ਰੋਵਾਈਡ ਕਰਵਾਤੀ ਸੀ ਸਕੂਲਾਂ ਦੇ ਵਿੱਚ। ਤੇ ਪ੍ਰਾਈਵੇਟ ਸਕੂਲਾਂ 'ਚ ਦੋ ਜਵਾਕ ਸਿਰਫ ਪੰਜਾਬ ਦੇ ਵਿੱਚ ਜਿਹੜੇ ਸਿਰਫ ਕੇਸ ਕੀਤਾ ਉਹਨਾਂ ਨੇ, ਕੇਸ ਕਰਕੇ ਜਿੱਤੇ ਤੇ ਦੋ ਦੇ ਦੋ ਮਾਂ ਕੇ ਆਪਦਾ ਪ੍ਰਾਈਵੇਟ ਸਕੂਲਾਂ 'ਚ ਬਿਲਕੁਲ ਫ੍ਰੀ ਪੜ੍ਹੇ ਆ।
ਤੂੰ ਵੀ ਬੋਲ ਦੇ ਕੁਛ।
ਤੇ ਪੜ੍ਹ ਵੀ ਸਕਦੇ ਨੇ ਮਾਂ ਕੇ ਹਰ ਇੱਕ ਬੱਚਾ, ਹਰ ਇੱਕ ਪਿੰਡਾਂ ਦਾ ਬੱਚਾ ਪ੍ਰਾਈਵੇਟ ਸਕੂਲਾਂ 'ਚ ਬਿਲਕੁਲ ਫ੍ਰੀ ਪੜ੍ਹ ਸਕਦਾ, ਪਰ ਜੇ ਇਹ ਚੀਜ਼ ਨੂੰ ਤੁਸੀਂ ਅੱਗੇ ਮੌਕੇ ਕੰਟੀਨਿਊ ਕਰਦੇ ਹੋ ਤਾਂ। ਬਾਕੀ ਧੰਨਵਾਦ, ਤੁਸੀਂ ਪਿੰਡ ਦੇ ਮੋਹਤਬਰ ਬੰਦੇ, ਕਰੋ ਗੱਲਬਾਤ ਹੈ।
ਜਿਹਨੇ ਪੜ੍ਹਨਾ ਉਹਨਾਂ ਨੂੰ।
40 ਤੋਂ 80 ਕਰ ਦਿਓ ਬਾਈ ਬਣ ਕੇ, ਚੰਗਾ ਜੇ ਆਪਾਂ 40 ਬੈਠੇ 80 ਹੋ ਜਾਣ ਹੈ।
ਬਹੁਤ ਬਹੁਤ ਧੰਨਵਾਦ, ਤੁਸੀਂ ਜਾਣਕਾਰੀ ਦਿੱਤੀ ਹੈ। ਤੁਸੀਂ ਆਉਂਦੇ ਹੀ ਰਹੋ। ਸਾਡੀ ਇਹ ਹੈ ਮੇਰੀ ਵੀ ਹੈ ਯਾਨੀ ਅਹੀਂ ਹੈ ਜਿਹੜਾ ਉਹ ਜੇ ਨੌਜਵਾਨ ਤੁਰ ਪੈਣ ਤਾਂ ਫੇਰ ਹੀ ਮਤਲਬ ਸਾਡਾ ਸੁਧਾਰ ਹੋ ਸਕੂਗਾ। ਜੇ ਨੌਜਵਾਨ ਪਾਸੇ ਬੈਠੇ ਰਹਿੰਦੇ ਆ, ਸਾਡੇ ਵਰਗੇ ਇਕੱਲੇ ਤੁਰਦੇ ਆ, ਤਾਂ ਫੇਰ ਇਹ ਨਾ ਤਾਂ ਸਾਡੇ ਭਾਈ ਇੰਨੀ ਕਪੈਸਿਟੀ ਆ ਵੀ ਅਸੀਂ ਸਾਰਾ ਦਿਨ ਤੁਰ ਸਾਡੇ 'ਚ ਉਹ ਉਹਨਾਂ ਹੁਣ ਤਾਕਤ ਵੀ ਹੈ ਨਹੀਂ ਗੀ, ਜੋਸ਼ ਵੀ ਹੈ ਨਹੀਂ, ਘੰਟੇ ਕੁ ਥੱਕ ਥੁੱਕ ਜਾਂਦੇ ਹੈਗੇ।
ਸਤਿ ਸ੍ਰੀ ਅਕਾਲ ਜੀ। ਪਿੰਡ ਮਹਿਮਾ ਸਰਜਾ, ਸਾਰੇ ਪਿੰਡ ਦੇ ਬੰਦਿਆਂ ਦੀ ਕਮੇਟੀ ਬਣ ਚੁੱਕੀ ਹੈ।
ਇਸ ਕਰਕੇ ਅਸੀਂ ਤਾਂ ਤੁਹਾਨੂੰ ਮਤਲਬ ਪੁਰਾਣੇ ਆ, ਕਿਤੇ ਤੁਹਾਡੇ ਬੁੜੇ ਵੀ ਲੱਗ ਜਾਣ।
ਜੇ ਇੱਥੇ ਕੋਈ ਹੁਣ ਚਿੱਟਾ ਵੇਚਦਾ ਜਾਂ ਚਿੱਟਾ ਲਾਉਂਦਾ ਫੜਿਆ ਜਾਂਦਾ ਹੈ ਤਾਂ ਉਹ ਆਪਦਾ ਜ਼ਿੰਮੇਵਾਰ ਆਪ ਹੋਵੇਗਾ।
ਜੇ ਅਸੀਂ ਸਾਰਾ ਦਿਨ ਤੁਰੇ ਰਹੀਏ।
ਲੱਤ ਵੀ ਟੁੱਟ ਸਕਦੀ ਹੈ ਅਤੇ ਬਾਂਹ ਵੀ ਟੁੱਟ ਸਕਦੀ ਹੈ।
ਨਹੀਂ, ਹੁਣ ਆਪਾਂ
ਉਹ ਆਪਦਾ ਜ਼ਿੰਮੇਵਾਰ ਖੁਦ ਆਪ ਹੋਵੇਗਾ ਜੀ।
10 ਜਾਂ 11 ਇਸ ਗੱਲ ਦੇ ਨਾਲ।
ਠੀਕ ਹੈ। ਜਿਹੜੇ ਨਾਲੇ ਆਹ ਮੁੰਡੇ ਨੂੰ, ਆਹ ਵੀਰੇ ਨੂੰ ਧਮਕੀ ਧਮਕੀ ਦਿੰਦੇ ਆ ਨਾ, ਕੋਈ ਗੱਲ ਨਹੀਂ, ਉਹਨਾਂ ਨਾਲ ਸਾਰਿਆਂ ਨਾਲ ਗੱਲਬਾਤ ਕੀਤੀ ਜਾਊਗੀ। ਐਡੀ ਵੱਡੀ ਨਹੀਂ ਗੱਲ ਹੁੰਦੀ ਕੋਈ। ਇਹਨੂੰ ਥੋੜ੍ਹੇ ਦਿਨ ਹੋ ਗਏ ਧਮਕੀ ਦਿੱਤੀ ਸੀ ਇਸ ਬਾਈ ਨੂੰ, ਕੋਮਲ ਨੂੰ, ਦੀਪ ਲਖਾਰੀ ਨੂੰ। ਚਿੱਟੇ ਲਾਉਣ ਵਾਲਿਆਂ ਨਾਲ, ਵੇਚਣ ਵਾਲਿਆਂ ਨਾਲ ਹੁਣ ਇਹ ਤੋਂ ਬਾਅਦ ਭੈੜੀ ਹੋਇਆ ਕਰੂਗੀ ਬਸ, ਹੋਰ ਕੁਛ ਨਹੀਂ। ਇਹ ਤੋਂ ਬਾਅਦ ਹੋ ਸਕਦਾ ਲੱਤ ਬਾਂਹ ਵੀ ਤੋੜੀ ਜਾਵੇ, ਤੋੜ ਕੇ ਮੰਜੇ 'ਚ ਪਾਇਆ ਜਾਵੇ। Thanks for you ਜੀ। ਨਾਲ ਸਪੋਰਟ ਕਰੋ, ਚਿੱਟਾ ਬੰਦ ਕਰਾਉਣ ਦੀ support. Thank you very much.